ਮਸ਼ਹੂਰ ਇੰਸਟਾਗ੍ਰਾਮਰ ਤੇ ਇਨਫਲੂਐਂਸਰ Payal Param ਦੇ ਨਾਲ ਕੁਝ ਕੁ ਦਿਨਾਂ ਤੋਂ ਇੱਕ ਮੁੰਡਾ ਰਹਿੰਦਾ ਪਿਆ ਸੀ, ਜਿਹਦੀ ਉਮਰ ਤਕਰੀਬਨ ਬਾਰਾਂ ਤੋਂ ਪੰਦਰਾਂ ਸਾਲ ਸੀ। ਉਸ ਮੁੰਡੇ ਦਾ ਨਾਮ ਫਤਿਹ ਸਿੰਘ ਆਗਾ। ਸੋ ਉਸ ਮੁੰਡੇ ਦਾ ਕਹਿਣਾ ਸੀਗਾ ਕਿ ਮੇਰੇ ਮੰਮੀ ਡੈਡੀ ਨਹੀਂ ਹੈਗੇ, ਤੇ ਜਿਸ ਤੋਂ ਬਾਅਦ Payal Param ਨੇ ਉਸ ਮੁੰਡੇ ਨੂੰ ਆਪਣੇ ਨਾਲ ਰੱਖ ਲਿਆ ਤੇ ਕਿਹਾ ਕਿ ਮੈਂ ਤੈਨੂੰ ਕਿਸੇ ਕੰਮ ਤੇ ਲਵਾ ਦੇਵਾਂਗੀ, ਜਿਸ ਤੋਂ ਬਾਅਦ ਤੇਰੇ ਘਰ ਦਾ ਗੁਜ਼ਾਰਾ ਹੋਣ ਲੱਗ ਜਾਊਗਾ। ਸੋ ਉਸ ਮੁੰਡੇ ਨੂੰ ਚੰਗੇ ਕੱਪੜੇ ਲੀੜੇ ਪਵਾਏ। ਬਾਕੀ ਤੁਸੀਂ ਕਲਿੱਪ ਵੀ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ, ਜਿਸ ਦੀਆਂ ਕੁਝ ਕੁ ਵੀਡੀਓਜ਼ Payal Param ਨੇ ਆਪਣੇ ਅਕਾਊਂਟ ਦੇ ਉੱਪਰ ਸ਼ੇਅਰ ਕੀਤੀਆਂ ਸੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇਹ ਮੁੰਡਾ ਝੂਠ ਬੋਲਦਾ ਪਿਆ ਸੀ। ਹੁਣੇ ਹੁਣੇ Payal Param ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਵੀਡੀਓ ਸਾਂਝੀ ਕਰੀ ਆ, ਜਿਸ ਦੇ ਵਿੱਚ ਦੱਸਿਆ ਕਿ ਇਸ ਮੁੰਡੇ ਦੇ ਮੰਮੀ ਡੈਡੀ, ਮਾਮਾ ਮਾਮੀ, ਮਾਸੀ, ਚਾਚੀਆਂ ਤਾਈਆਂ ਸਾਰੀਆਂ ਹੈਗੀਆਂ ਨੇ, ਜੋ ਸਾਰੇ ਕੈਮਰੇ ਦੇ ਸਾਹਮਣੇ ਆਏ ਨੇ ਤੇ ਉਸ ਮੁੰਡੇ ਨੂੰ ਹੁਣ ਉਸਦੀ ਫੈਮਿਲੀ ਕੋਲ ਵੀ ਭੇਜ ਦਿੱਤਾ। ਬਾਕੀ ਆਪਾਂ ਤੁਹਾਡੇ ਨਾਲ ਅੱਗੇ ਕਲਿੱਪ ਵੀ ਸਾਂਝੀ ਕਰਾਂਗੇ, ਤੁਸੀਂ ਉਹ ਵੀ ਕਲਿੱਪ ਅੱਗੇ ਜ਼ਰੂਰ ਦੇਖਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਇਹਨਾਂ ਲੋਕਾਂ ਕਰਕੇ ਹੀ ਲੋੜਵੰਦ ਲੋਕ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਸੱਚੀਓ ਲੋੜ ਹੁੰਦੀ ਆ, ਕਿਉਂਕਿ ਲੋਕ ਯਕੀਨ ਕਰਨ ਨੂੰ ਹਟ ਜਾਂਦੇ ਨੇ ਕਿਸੇ ਗਰੀਬ ਤੇ, ਕੀ ਪਤਾ ਇਹ ਵੀ ਫਰਾਡ ਕਰਦਾ ਪਿਆ ਹੋਵੇ। ਬਾਕੀ ਤੁਸੀਂ ਅੱਗੇ ਉਹ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਰੱਬ ਰਾਖਾ।
ਝੂਠ ਬੋਲੇਗਾ ਲੋਕਾਂ ਨੂੰ ਕਿ ਮੇਰੇ ਮਾਪਿਓ ਮਰੇ ਆ?
ਨਹੀਂ।
ਆ ਹੈਗੇ ਨਾ ਮੰਮੀ ਡੈਡੀ, ਆ ਚਾਚਾ ਚਾਚੀ, ਆ ਤੇਰੇ ਪਰਿਵਾਰ ਖਲੋਤਾ ਨਾ ਸਾਰਾ ਇਹ
ਸਾਰਾ ਇਹਦਾ ਪਰਿਵਾਰ ਹੀ ਹੈ।
ਆ ਦਾਦੀ ਜੀ, ਚਾਚੀ ਆ ਵੀ ਚਾਚੀ ਜੀ।
ਹੈ? ਤੂੰ ਉੱਥੇ ਇੰਟਰਵਿਊ 'ਚ ਇਹ ਗੱਲ ਕਹੀ ਵੀ ਮੇਰੇ ਮਾਪਿਓ ਮਰ ਗਏ ਆ? ਕਹੀ ਆ ਨਾ? ਕਿਉਂ ਕਹੀ ਫਿਰ ਤੈਨੂੰ ਫੇਰ?
ਪਾਪਾ ਤੋਂ ਦੂਜੇ
ਉੱਥੇ ਦੇ ਸਾਲਿਆ ਤੂੰ ਤੁਸੀਂ ਤੁਸੀਂ ਕਰਦਾ ਤੇ ਇਹ ਤੇਰੇ ਦੁਸ਼ਮਣ ਆ।
ਠੀਕ ਹੈ, ਠੀਕ ਹੈ।
ਹੈ? ਉੱਥੇ ਤੂੰ ਕਿਤਨਾ ਕਰਨੇ ਆ ਉਹਨੂੰ? ਤੁਸੀਂ ਮੈਂ ਜਾਣਾ ਨਹੀਂ, ਮੈਂ ਜਾਣਾ ਨਹੀਂ, ਤੇ ਇੱਥੇ ਆ ਜਿਹੜੇ ਆ ਤੈਨੂੰ ਜੰਮ ਕੇ ਇਹਨਾਂ ਨੇ ਸੁੱਟਿਆ ਤਾਂ ਨਹੀਂ ਤੈਨੂੰ ਕਿਤੇ? ਆਣਾ ਪੈਸੇ ਦੋ ਦੋ ਹਜ਼ਾਰ ਰੁਪਏ ਜੇਬ ਚ ਆਉਂਦਾ ਸੀ ਨਾ?
ਝੂਠ ਬੋਲਣ ਦੇ।
ਹਾਂਜੀ।
ਪੀਜ਼ਾ ਮੈਂ ਖਾਂਦਾ ਹੈ?
ਨਹੀਂ, ਮੈਂ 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 ਖਾਂਦਾ ਜੀ।
ਕੌਣ ਖਾਂਦਾ ਸੀ? ਕੌਣ ਖਾਂਦਾ ਸੀ? ਹੈ?